ਹੁਣ ਸਾਰੇ ਖੜੇ ਹੋ ਜਾਓ। ਸਭ ਨੇ ਆਸਨਾਂ ਦਾ ਅਭਿਆਸ ਆਪਣੀ ਸਮਰੱਥਾ ਦੇ ਅਨੁਸਾਰ ਕਰਨਾ, ਜ਼ਬਰਦਸਤੀ ਕੁਝ ਨਹੀਂ ਕਰਨਾ। ਸਭ ਤੋਂ ਪਹਿਲਾਂ ਆਪਾਂ ਗਰਦਨ ਦੀ ਕਿਰਿਆਵਾਂ ਕਰਾਂਗੇ। ਸਾਹ ਲੈਂਦੇ ਹੋਏ ਠੋਡੀ ਨੂੰ ਉੱਪਰ ਉਠਾਈਏ ਹੌਲੀ ਹੌਲੀ। ਸਾਹ ਛੱਡਦੇ ਹੋਏ ਹੌਲੀ ਹੌਲੀ ਠੋਡੀ ਨੂੰ ਨੀਚੇ ਲੈ ਕੇ ਆਓ। ਜਿਨ੍ਹਾਂ ਦੇ ਗਰਦਨ 'ਚ ਦਰਦ ਆ, ਉਹ ਠੋਡੀ ਨੂੰ ਜ਼ਿਆਦਾ ਨੀਚੇ ਨਹੀਂ ਲੈ ਕੇ ਜਾਣਗੇ। ਸਾਹ ਲੈਂਦੇ ਹੋਏ ਠੋਡੀ ਫੇਰ ਉੱਪਰ ਲੈ ਕੇ ਜਾਓ। ਜਿੰਨਾ ਹੋ ਸਕੇ ਸਿਰ ਨੂੰ ਪਿੱਛੇ ਲੈ ਜਾਓ। ਸਾਹ ਛੱਡਦੇ ਹੋਏ ਠੋਡੀ ਨੀਚੇ ਲੈ ਕੇ ਆਓ। ਸਾਹ ਲੈਂਦੇ ਹੋਏ ਠੋਡੀ ਉੱਪਰ ਲੈ ਕੇ ਜਾਓ। ਸਾਹ ਛੱਡਦੇ ਹੋਏ ਠੋਡੀ ਨੂੰ ਨੀਚੇ ਲੈ ਕੇ ਆਓ। ਸਾਹ ਲੈਂਦੇ ਹੋਏ ਸਾਹਮਣੇ ਆਰਾਮ। ਹੁਣ ਗਰਦਨ ਦੀ ਦੂਸਰੀ ਕਿਰਿਆ ਕਰਾਂਗੇ। ਸਾਹ ਲਓ, ਸਾਹ ਛੱਡਦੇ ਹੋਏ ਸਿਰ ਨੂੰ ਖੱਬੇ ਮੋਢੇ ਵਾਲੀ ਸਾਈਡ ਝੁਕਾਓ। ਕੋਸ਼ਿਸ਼ ਕਰੋ ਕੰਨ ਜਿੰਨਾ ਮੋਢੇ ਦੇ ਨਾਲ ਲੱਗ ਸਕੇ। ਸਾਹ ਲੈਂਦੇ ਹੋਏ ਉੱਪਰ, ਸਾਹ ਛੱਡਦੇ ਹੋਏ ਖੱਬੇ ਪਾਸੇ ਝੁਕਾਓ। ਸਾਹ ਲੈਂਦੇ ਹੋਏ ਉੱਪਰ, ਸਾਹ ਛੱਡਦੇ ਹੋਏ ਸੱਜੇ ਪਾਸੇ।